ਦਿੱਲੀ ਵਿੱਚ ਭਾਜਪਾ ਦੀ ਜਿੱਤ ਉਪਰੰਤ ਜਿੱਥੇ ਦਿੱਲੀ ਵਿਖੇ ਮੁੱਖ ਭਾਜਪਾ ਦਫ਼ਤਰ ਵਿੱਚ ਖੁਸ਼ੀ ਦਾ ਮਾਹੌਲ ਹੈ, ਉੱਥੇ ਹੀ ਦੇਸ਼ ਦੇ ਨਾਲ-ਨਾਲ ਸੂਬੇ ਪੰਜਾਬ ਅੰਦਰ ਵੀ ਭਾਜਪਾ ਦੇ ਆਗੂਆਂ ਵਰਕਰਾਂ ਵੱਲੋਂ ਖੁਸ਼ੀ ਮਨਾਈ ਗਈ। ਬੈਠਕਾਂ ਕਰਨ ਉਪਰੰਤ ਲੱਡੂ ਵੰਡੇ ਗਏ। ਭਾਜਪਾ ਆਗੂਆਂ ਨੇ ਕੇਜਰੀਵਾਲ ਤੇ ਤਿੱਖੇ ਸ਼ਬਦੀ ਹਮਲੇ ਕੀਤੇ ਅਤੇ ਆਮ ਆਦਮੀ ਪਾਰਟੀ ਤੇ ਖੜ੍ਹੇ ਕੀਤੇ ਸਵਾਲ ਕਿ ਝੂਠ ਦਾ ਪੁਲੰਦਾ ਫੁੱਟ ਗਿਆ।
ਪ੍ਰਦੇਸ਼ ਕਾਰਜਕਾਰਨੀ ਮੈਂਬਰ ਬੀਜੇਪੀ ਪੰਜਾਬ। ਅੱਜ ਜੋ ਭਾਰਤੀ ਜਨਤਾ ਪਾਰਟੀ ਦੀ ਦਿੱਲੀ ਦੇ ਵਿੱਚ ਪ੍ਰਚੰਡ ਬਹੁਮਤ ਮਿਲਿਆ, ਮੈਂ ਸਾਰੇ ਦਿੱਲੀ ਵਾਸੀਆਂ ਨੂੰ ਵੀ, ਹਿੰਦੁਸਤਾਨ ਵਾਸੀਆਂ ਨੂੰ ਤੇ ਖਾਸ ਕਰਕੇ ਪੰਜਾਬ ਵਾਸੀਆਂ ਨੂੰ ਤੇ ਵਧਾਈ ਦਿੰਨਾ ਵੀ ਜੋ ਕੇਜਰੀਵਾਲ ਦਾ ਝੂਠ ਹੈ, ਜੋ ਕੁਸ਼ਾਸਨ ਹੈ, ਜੋ ਇਹਨਾਂ ਦਾ ਅ, ਗਲਤ ਅ, ਕਹਿਣਾ ਵੀ ਇੱਦਾਂ ਕਰਕੇ ਵੀ ਮੈਂ ਦਿੱਲੀ ਨੂੰ ਚਮਕਾਤਾ, ਦਿੱਲੀ ਮਾਡਲ ਦੇਖੋ, ਉਹ ਮਸ਼ਹੂਰੀਆਂ ਕਰਕੇ ਯਾਨੀ ਕਿ ਝੂਠ ਦਾ ਪ੍ਰਚਾਰ ਕਰਦੇ ਸੀ, ਅੱਜ ਉਹਦਾ ਪਰਦਾਫਾਸ਼ ਹੋਇਆ ਹੈ। ਤੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਜਿਨ੍ਹਾਂ ਨੇ ਦੇਸ਼ ਦੇ ਵਿੱਚ ਕੰਮ ਕਰਕੇ ਦਿਖਾਇਆ ਹੈ ਤੇ ਉਹਨਾਂ ਦੀਆਂ ਨੀਤੀਆਂ ਨੂੰ ਮੋਹਰ ਲਾਈ ਹੈ। ਅੱਜ ਸਾਡੇ ਸਾਰੇ ਵਰਕਰ ਇੱਥੇ ਪਹੁੰਚੇ ਹੈ ਤੇ ਖੁਸ਼ੀ ਮਨਾ ਰਹੇ ਹੈ ਇਸ ਚੀਜ਼ ਦੀ। ਉਹ ਦਿਨ ਦੂਰ ਨਹੀਂ ਹੈ ਵੀ ਪੰਜਾਬ ਦੇ ਵਿੱਚ ਵੀ ਜਿਹੜੇ ਇਹਨਾਂ ਦਾ ਝੂਠ ਦਾ ਪਰਦਾ ਫਾਸ਼ ਹੋਊਗਾ ਤੇ ਪੰਜਾਬ ਦੇ ਵਿੱਚੋਂ ਵੀ ਇਹ ਮੇਰੇ ਖਿਆਲ 'ਚ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਹੀ ਸਾਡੇ ਪੰਜਾਬੀ ਜਿਹੜੇ ਇਹਨਾਂ ਦਾ ਭੋਗ ਪਾ ਦੇਣਗੇ, ਕਿਉਂਕਿ ਪਤਾ ਹੀ ਹੈ ਵੀ ਤਿੰਨ ਸਾਲ ਦੇ ਵਿੱਚ ਕੋਈ ਡਿਵੈਲਪਮੈਂਟ ਨਹੀਂ ਹੋਈ, ਕੋਈ ਕੁਛ ਨਹੀਂ ਹੋਇਆ, ਸਿਰਫ ਪੰਜਾਹ ਪੰਜਾਹ ਮੀਟਰ ਦੇ ਉੱਤੇ ਇਹਨਾਂ ਦੀਆਂ ਮਸ਼ਹੂਰੀਆਂ ਹੈ, ਜਿਹੜੀਆਂ ਝੂਠ ਦਾ ਪੁਲਿੰਦਾ ਹੈ ਤੇ ਉਸ ਤੋਂ ਦੁਖੀ ਹੋ ਕੇ ਜਿਹੜਾ ਹੈਗਾ ਅ, ਦਿੱਲੀ ਦੀ ਜਨਤਾ ਨੇ ਉਹਦਾ ਤਾਜ ਖੋਇਆ।
ਹੈ ਕਿ ਦਿੱਲੀ ਵਿੱਚ ਭਾਰਤੀ ਜਨਤਾ ਪਾਰਟੀ ਨੇ ਕੇਜਰੀਵਾਲ ਨੂੰ ਲਗਭਗ, ਪੰਜਾਬੀ ਚ ਕਹਿ ਦਈਏ ਵੀ ਬੁਰੀ ਤਰ੍ਹਾਂ ਨਾਲ ਹਰਾਇਆ, ਜਿਹਦਾ ਸ਼੍ਰੇਅ ਸਾਰੇ ਭਾਰਤ ਵਾਸੀਆਂ ਨੂੰ ਜਾਂਦਾ, ਜਿਨ੍ਹਾਂ ਦੇ ਸੈਂਟੀਮੈਂਟਸ ਦਿੱਲੀ ਵਾਲਿਆਂ ਦੇ ਨਾਲ ਸੀ, ਦਿੱਲੀ ਵਾਸੀਆਂ ਦੇ ਨਾਲ ਸੀ। ਕੇਜਰੀਵਾਲ ਦੀ ਦਸ ਸਾਲ ਦੀ ਝੂਠ ਦੀ ਗੱਲਬਾਤ ਜਿਹੜੀ ਭਾਈ ਸਾਹਿਬ ਨੇ, ਸਰਜੀਵਨ ਜੀ ਨੇ ਦੱਸੀ ਆ, ਉਹ ਬਿਲਕੁਲ ਸਹੀ ਹੈ। ਬੱਚੇ ਬੱਚੇ ਦੀ ਜ਼ੁਬਾਨ ਤੇ ਆ ਰਿਹਾ ਸੀ ਵੀ ਇਹ ਦਸ ਸਾਲ ਦਾ ਝੂਠ ਬੋਲ ਬੋਲ ਕੇ ਦਿੱਲੀ ਨੂੰ ਲੁੱਟਣ ਲੱਗਿਆ ਹੋਇਆ ਸੀ, ਜਿਹੜਾ ਕਿ ਪਹਿਲਾਂ ਕਹਿੰਦਾ ਸੀ ਅਸੀਂ ਵੈਗਨਾਰ ਕਾਰ 'ਚ ਫਿਰਾਂਗੇ, ਅੱਜ ਉਹ ਪੌਣੇ ਤਿੰਨ ਤਿੰਨ ਚਾਰ ਚਾਰ ਕਰੋੜ ਰੁਪਏ ਦੀਆਂ ਕਾਰਾਂ ਲਈ ਫਿਰਦਾ ਪਰਸਨਲ।
ਪੰਤਾਲੀ ਚਾਲੀ ਕਰੋੜ ਰੁਪਏ ਬੰਗਲੇ ਤੇ ਲਾਤਾ। ਜਿਹੜੇ ਟਾਇਲਟ ਦੇ ਪੋਟ ਨੇ, ਉਹ ਵੀ ਉਹਨਾਂ ਦੇ ਚਾਲੀ ਚਾਲੀ ਲੱਖ ਦੇ ਨੇ, ਜਦ ਕਿ ਪੁਰਾਣੇ ਟਾਈਮ 'ਚ ਲੋਕ ਇੱਟਾਂ ਤੇ ਬੈਠ ਕੇ ਹੀ ਕੰਮ ਕਰ ਲੈਂਦੇ ਸੀ ਆਪਣਾ। ਪੰਜਾਬ ਦੇ ਆਗੂ ਜਿਹੜੇ ਗਏ ਸੀ, ਉਹਨਾਂ ਨੂੰ ਪਤਾ ਲੱਗ ਗਿਆ, ਮੇਰਾ ਖਿਆਲ ਆ ਕੇ ਉਹ ਬੀਜੇਪੀ ਦੇ ਨਾਲ ਹੀ ਲੱਗ ਜਾਣਗੇ ਉੱਥੇ। ਉਹਨਾਂ ਨੂੰ ਪਤਾ ਲੱਗ ਗਿਆ ਵੀ ਉੱਥੇ ਕੁਝ ਨਹੀਂ ਹੈਗਾ। ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਬੀਜੇਪੀ ਨੇ ਆਪਣਾ ਡੰਕਾ ਵਜਾਣਾ ਹੈ। ਦੋ ਸਾਲ 'ਚ ਅਸੀਂ ਸਾਰੇ ਵਰਕਰ ਮਿਲ ਕੇ ਇੰਨੀ ਕੁ ਮਿਹਨਤ ਕਰਨੀ ਹੈ ਕਿ ਬੀਜੇਪੀ, ਜਿਸ ਤਰ੍ਹਾਂ ਦਿੱਲੀ 'ਚ ਬੀਜੇਪੀ ਪ੍ਰਚੰਡ ਜਿੱਤ ਲਈ ਹੈ ਜਿਵੇਂ, ਉਵੇਂ ਹੀ ਅਸੀਂ ਪੰਜਾਬ 'ਚ ਜਿੱਤਾਂਗੇ।
ਤੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈਆਂ। ਅੱਜ ਨੇਕੀ ਦੀ ਜਿੱਤ ਹੋਈ ਹੈ ਤੇ ਬੁਰਾਈ ਦਾ ਅੰਤ ਹੋਇਆ ਹੈ। ਜਿਹੜੀ ਚੁਟਕਲਿਆਂ ਵਾਲੀ ਸਰਕਾਰ ਸੀ, ਨੌਟੰਕਬਾਜ਼ਾਂ ਦੀ ਜਿਹੜੀ ਸਰਕਾਰ ਸੀ, ਉਹਦਾ ਅੰਤ ਹੋ ਗਿਆ ਤੇ ਦਿੱਲੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਹੁਣ ਪੱਚੀ ਸਾਲ ਰਾਜ ਕਰੂਗੀ। ਤੁਸੀਂ ਇਤਿਹਾਸ ਦੇਖ ਲਓ ਭਾਰਤੀ ਜਨਤਾ ਪਾਰਟੀ ਦਾ, ਜਿਸ ਵੀ ਸੂਬੇ ਵਿੱਚ ਆਉਂਦੀ ਹੈ, ਲਗਾਤਾਰ ਰਾਜ ਕਰਦੀ ਹੈ, ਕਿਉਂਕਿ ਉਹ ਲੋਕਾਂ ਨਾਲ ਚੋਣਾਂ ਦੇ ਵਿੱਚ ਜੋ ਵਾਅਦੇ ਕਰਦੀ ਹੈ, ਉਹ ਉਹਨਾਂ ਵਾਅਦਿਆਂ ਨੂੰ ਪੂਰਾ ਕਰਦੀ ਹੈ।
ਨੇ ਪੰਜਾਬ ਦੇ, ਕਿਉਂਕਿ ਜਿਹੜਾ ਪੰਜਾਬ ਦੇ ਵਿੱਚ ਇਹਨਾਂ ਨੇ ਉਹੀ ਦਿੱਲੀ ਵਾਲਾ ਫਾਰਮੂਲਾ ਹੀ ਵਰਤਿਆ ਸੀਗਾ। ਤਿੰਨ ਸਾਲ ਹੋ ਗਏ ਇੱਥੇ ਅਸੀਂ ਹਜ਼ਾਰ ਰੁਪਏ ਦੇਵਾਂਗੇ ਮਹਿਲਾਵਾਂ ਨੂੰ, ਉਹਦਾ ਪਰਦਾ ਫਾਸ਼ ਹੋ ਗਿਆ। ਇਹ ਸਰਕਾਰ ਪਹਿਲਾਂ ਵੀ ਫੇਲ ਸੀ, ਅੱਜ ਵੀ ਫੇਲ ਹੈ। ਔਰ ਪੰਜਾਬ ਦੇ ਲੋਕ ਨਾ ਹੁਣ ਬਿਲਕੁਲ ਮਨ ਬਣਾ ਕੇ ਬੈਠੇ ਨੇ ਵੀ ਇੱਕ ਵਾਰੀ ਪ- ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ, ਪੰਜਾਬ ਦੀ ਡਿਵੈਲਪਮੈਂਟ ਲਈ ਭਾਰਤੀ ਜਨਤਾ ਪਾਰਟੀ ਦਾ ਆਉਣਾ ਜ਼ਰੂਰੀ ਹੈ। ਫਿਰ ਉਹ ਕੰਮ ਦੇ ਦਮ ਤੇ, ਆਪਣੇ ਆਪਣੇ ਕੰਮ ਦੇ ਦਮ ਤੇ ਫਿਰ ਉਹ ਲੋਕ ਉਹਨਾਂ ਨੂੰ ਕਿਤੇ ਜਾਣ ਨਹੀਂ ਦਿੰਦੇ। ਹੁਣ ਦੇਖਣਾ ਦਿੱਲੀ ਤੁਹਾਨੂੰ ਇੱਕ ਬਹੁਤ ਬੜੀ, ਜਿਵੇਂ ਦੇਸ਼ ਦਾ ਇਸ ਟਾਈਮ ਵਿਕਾਸ ਹੋਇਆ, ਪੂਰੇ ਦਿੱਲੀ ਦਾ ਵਿਕਾਸ ਹੋਊਗਾ, ਇਹ ਮੋਦੀ ਜੀ ਨੇ ਪ੍ਰਣ ਕੀਤਾ ਹੈ। ਤੇ ਜਿਹੜੀ ਕੇਜਰੀਵਾਲ ਜੀ ਦੀ ਹਾਰ ਹੋਈ ਹੈ, ਇਹ ਝੂਠ ਦੀ ਬਹੁਤ ਬੜੀ ਹਾਰ ਹੋਈ ਹੈ। ਝੂਠ ਜ਼ਿਆਦਾ ਨਹੀਂ ਚੱਲਦਾ ਹੁੰਦਾ, ਪੈਰ ਛੋਟੇ ਹੁੰਦੇ ਨੇ। ਤੇ ਮੇਰੇ ਖਿਆਲ ਦੇ ਵਿੱਚ ਜਿਹੜੀ ਹਾਰ ਹੈ, ਇਹ ਇਹਨਾਂ ਤੋਂ ਬਰਦਾਸ਼ਤ ਨਹੀਂ ਹੋਣੀ, ਪੰਜਾਬ 'ਚ ਵੀ ਬਰਦਾਸ਼ਤ ਨਹੀਂ ਹੋਣੀ। ਭਾਰਤੀ ਜਨਤਾ ਪਾਰਟੀ ਦਾ ਝੰਡਾ ਪੰਜਾਬ 'ਚ ਬੁਲੰਦ ਹੋਊਗਾ। ਇੰਨਾ ਹੀ ਕਹਿੰਦਾ ਹੋਇਆ, ਜੈ ਭਾਰਤ, ਜੈ ਸ਼੍ਰੀ ਰਾਮ।
ਜਿੱਤ ਪ੍ਰਾਪਤ ਹੋਈ ਹੈ ਬੀਜੇਪੀ ਨੂੰ ਔਰ ਇਹੀ ਹਾਲ ਜਿਹੜਾ ਹੈ, ਆਉਣ ਵਾਲੀਆਂ ਚੋਣਾਂ 'ਚ ਦੋ ਹਜ਼ਾਰ ਸਤਾਈ 'ਚ ਪੰਜਾਬ ਦੇ ਲੋਕਾਂ ਨੇ ਬੀਜੇਪੀ ਨੂੰ ਫਤਵਾ ਦੇਣਾ ਹੈ ਔਰ ਬਹੁਤ ਵੱਡੀ ਤਰੱਕੀ ਹੋਣੀ ਹੈ। ਜਿਹੜਾ ਇਹਨਾਂ ਨੇ ਕਰਜ਼ਾ ਚਾੜ੍ਹਿਆ, ਜਿੰਨਾ ਪਿਛਲੀਆਂ ਸਰਕਾਰਾਂ ਨੇ ਚਾੜ੍ਹਿਆ ਸੀ ਸੱਤਰ ਸਾਲਾਂ 'ਚ, ਉਦੋਂ ਡਬਲ ਇਹਨਾਂ ਨੇ ਦੋ ਸਾਲ 'ਚ ਕਰਤਾ। ਔਰ ਝੂਠੇ ਵਾਅਦੇ, ਮਸ਼ਹੂਰੀਆਂ ਤੇ ਲੋਕਾਂ ਨੂੰ ਫੋਕੇ ਫੈਂਟਰ ਮਾਰਦੇ ਸੀ, ਲੋਕ ਸਾਰੇ ਜਾ ਇਹਦੇ ਚੀਜ਼ਾਂ ਨੂੰ ਜਾਣ ਗਏ ਨੇ ਔਰ ਅਗਲੀ ਤਿਆਰੀ ਜਿਹੜੀ, ਇਹੀ ਕੰਮ ਜਿਹੜਾ ਪੰਜਾਬ 'ਚ ਹੋਣ ਵਾਲਾ। ਦਿੱਲੀ ਦੇ ਲੋਕਾਂ ਨੂੰ ਬਹੁਤ ਬਹੁਤ ਵਧਾਈ।
ਨੂੰ ਅੱਜ ਦਿੱਲੀ ਦੀ ਜਿੱਤ ਦੀ ਬਹੁਤ ਬਹੁਤ ਵਧਾਈ। ਅੱਜ ਅਸੀਂ ਨਾਭਾ ਸ਼ਹਿਰ ਦੇ ਵਿੱਚ ਦਿੱਲੀ ਦੀ ਜਿੱਤ ਕਰਕੇ ਜਗ੍ਹਾ ਜਗ੍ਹਾ ਲੱਡੂ ਵੰਡੇ ਜਾ ਰਹੇ ਨੇ, ਖੁਸ਼ੀਆਂ ਮਨਾਈਆਂ ਜਾ ਰਹੀਆਂ, ਪਟਾਕੇ ਚਲਾਏ ਜਾ ਰਹੇ ਨੇ। ਅੱਜ ਅਸੀਂ ਬੱਬੂ ਜੀ ਦੇ ਦਫ਼ਤਰ ਦੇ ਵਿੱਚ ਖੜੇ ਹਾਂ ਔਰ ਬੀਜੇਪੀ ਦੇ ਸਰਜੀਵਨ ਜੀ ਆਏ ਹੋਏ ਨੇ, ਖੁਸ਼ੀ ਮਨਾਈ ਜਾ ਰਹੀ ਹੈ।
ਸਰਜੀਵਨ ਜੀ ਆਏ ਹੋਏ ਨੇ।
प्रॉपर्टी बेचने और खरीदने के लिए संपर्क करें फेयर डील प्रॉपर्टीज।